ਆ ਹੈਗਾ ਜੰਗੀਰੋ ਕਾ ਘਰ। ਨਾ ਤਾਂ ਜੰਗੀਰੋ ਮੈਨੂੰ ਜਾਂਦੀ ਨੀ ਟੱਕਰੀ ਆ ਤੇ ਨਾ ਮੈਨੂੰ ਲੱਗਦਾ ਹੁਣ ਆਉਂਦੀ ਨੀ ਟੱਕਰੀ। ਮੈਨੂੰ ਲੱਗਦਾ ਹੋ ਨਹੀਂ ਫਿਰਦੀ। ਹਾਂ ਨਹੀਂ ਹੋ ਫਿਰਦੀ ਆ। ਉਹ ਮੈਂ ਮਰ ਜਾ, ਹੁਣੇ ਮੈਥੋਂ ਪੁੱਛੂਗੀ ਵੀ ਤੂੰ ਕਿੱਥੇ ਗਈ ਸੀ, ਮੈਨੂੰ ਦੱਸਣਾ ਪਊਗਾ। ਮੈਂ ਤਾਂ ਤਵੀਤ ਲੈ ਕੇ ਆਈ ਆ, ਬਾਬੇ ਕੁੱਤੇ ਮਾਰ ਕੋਲ ਗਈ ਸੀ। ਇਹਨੇ ਮੈਨੂੰ ਆਖਿਆ ਸੀ ਕਿ ਮੈਨੂੰ ਦੱਸ ਕੇ ਜਾਈ, ਮੈਂ ਤਾਂ ਦੱਸਣੀ ਭੁੱਲ ਗਈ। ਚੱਲ ਕੋਈ ਨਹੀਂ, ਜਾਨੀ ਆ, ਲੈ ਮੱਥਾ ਤਾਂ ਲਾਉਣੀ ਆ, ਇਹਦੇ ਬਿਨਾਂ ਮੈਨੂੰ ਕਿੱਥੇ ਸਰਦਾ ਗਾ। ਚੁਗਲੀਆਂ ਕਰਨੀਆਂ ਹੁੰਦੀਆਂ ਚਾਰ, ਢਿੱਡ ਪਾਟਿਆ ਗਿਆ ਮੇਰਾ ਚੁਗਲੀਆਂ।
ਨਹੀਂ ਉਹ ਆਉਂਦੀ ਹੈ ਬਚਨੋਂ। ਨਹੀਂ ਮੈਂ ਮਰ ਜਾ, ਇਹ ਕਿੱਧਰੋਂ ਆਈ ਆ, ਮੈਨੂੰ ਤਾਂ ਐ ਨਹੀਂ ਪਤਾ ਲੱਗਦਾ। ਕੁੜੇ ਮੈਂ ਮਰ ਜਾ, ਦਾਲਾਂ ਮੰਗਣ ਵਾਰੀ ਤਾਂ ਮੈਂ ਹੈਂ, ਦਾਲਾਂ ਤਾਂ ਮੈਥੋਂ ਮੰਗਣ ਆ ਜਾਂਦੀ ਆ ਰੋਜ਼। ਤੈਨੂੰ ਪੁੱਤੇ ਦੀ ਦੱਸ ਕੇ ਵੀ ਨਹੀਂ ਜਾਂਦੀ ਕਿੱਧਰ ਗਈ ਆ।
ਲੈ ਲੈ ਆ ਖੜੀ ਹੈ ਭੈਣ ਤਾਂ। ਕਿਵੇਂ ਭੈਣੇ?
ਮੈਂ ਤਾਂ ਠੀਕ ਆ, ਤੂੰ ਮੈਨੂੰ ਦੱਸ ਤੂੰ ਕਿੱਧਰ ਜਾ ਆਈ?
ਹਾਂ ਨੀ ਭੈਣੇ, ਮੈਂ ਤਾਂ ਕੰਮ ਗਈ ਸੀ ਮਾੜਾ ਇੱਧਰ।
ਨਹੀਂ ਤਾਂ ਵੀ ਕੀ ਕੰਮ ਗਈ ਸੀ, ਮੈਨੂੰ ਤਾਂ ਤੂੰ ਦੱਸ ਹੀ ਸਕਦੀ ਐ।
ਨਹੀਂ ਹਾਂ, ਮੈਂ ਤਾਂ ਉੱਥੇ ਗਈ ਸੀ ਬਾਬੇ ਕੁੱਤੇ ਮਾਰ ਕੋਲੇ। ਇੰਨਾ ਉੱਚੀ ਕਾਹਤੋਂ ਬੁਲਾਉਣੀ ਆ, ਮੈਂ ਤਾਂ ਤਵੀਤ ਲੈਣ ਗਈ ਸੀ।
ਨਹੀਂ ਸੱਚੀ? ਨਹੀਂ ਜੈ ਵੱਡਿਆਂ ਦੇ ਫਿਰ ਕੁੱਤੇ ਮਾਰ ਕੋਲ ਗਈ ਸੀ, ਮੈਨੂੰ ਵੀ ਦੱਸ ਦਿੰਦੀ।
ਹੋਰ
ਆਹ ਇੱਕ ਤਵੀਤ ਮੈਂ ਸਾਡੇ ਵਾਲੇ ਸਿਰ 'ਚ ਲਿਆ ਕੇ ਪਾ ਦਿੰਦੀ, ਪੰਜ ਚਾਰ ਲਿਆ ਕੇ ਬੁੜੀ ਦੇ ਸਿਰ 'ਚ ਪਾ ਦਿੰਦੀ।
ਨੀ
ਨਹੀਂ ਹਾਏ ਨਹੀਂ, ਨਹੀਂ ਮੈਨੂੰ ਨਾ ਦੱਸ ਕੇ ਗਈ ਤੂੰ।
ਗੱਲ
ਨਹੀਂ ਬਚਨੋ, ਤੇਰੇ ਨਾਲ ਭੈਣੇ ਮੇਰਾ ਕੋਈ ਸਿਲਪਣਾ ਨਹੀਂ, ਮੈਂ ਤਾਂ ਤੇਰੇ ਨਾਲ ਗੁੱਸੇ ਆ। ਮੈਂ ਤਾਂ ਕੁੜੇ ਤੈਨੂੰ ਦੇਖੀ ਜਾਂਦੀ ਸੀ।
ਨੀ ਭੈਣੇ, ਇੱਥੇ ਕਦੋਂ ਖੜਾ ਕੇ ਖੜ ਗਈ ਮੈਨੂੰ, ਅੰਦਰ ਤਾਂ ਵਗ ਚੱਲ, ਜੇ ਕਿਸੇ ਨੂੰ ਸੁਣ ਗਿਆ ਹੋਰ ਮੇਰੇ ਲੱਤਾਂ ਪਵਾਏਂਗੀ। ਸਾਡੇ ਵਾਲੇ ਨੂੰ ਪਤਾ ਲੱਗ ਗਿਆ ਬਾਬੇ ਕੁੱਤੇ ਮਾਰ ਕੋਲ ਗਈ ਸੀ।
ਨਹੀਂ ਸੋਡੇ ਵਾਲੇ ਨੂੰ ਤਾਂ ਮੈਂ ਦੱਸੂਗੀ, ਮੈਂ ਆਖੂ ਵੇਖ ਲਾ ਚੁਗਲੀਆਂ ਕਰਨ ਵਾਰੀ ਤਾਂ ਮੈਂ ਇੱਥੇ ਆ ਜਾਣੀ ਤੈਨੂੰ। ਨਾਲੇ ਤੈਨੂੰ ਪਤਾ ਆਪਾਂ ਤਾਂ ਦੋਨੇ ਭੈਣਾਂ ਸਾਰੇ ਪਿੰਡ ਦੀਆਂ ਚੁਗਲੀਆਂ ਜਿੰਨਾ ਚਿਰ ਨਾ ਕਰਗੇ ਕੁੜੇ ਮੇਰੇ ਤਾਂ ਰੋਟੀ ਦੇ ਟੁਕੜੇ ਬਣ ਕੇ ਹਿੱਕ ਤੇ ਖੜ ਜਾਂਦੇ ਨੇਗੇ।
ਨੀ
ਨਾਲੇ ਨੀ ਨਾਲੇ ਆਪਣੀ ਬਿਮਾਰੀ ਦਾ ਪਤਾ। ਚੱਲ ਮੈਂ ਤਾਂ ਜਾਨੀ ਆ ਹੁਣ ਘਰੇ, ਨਹੀਂ ਇੱਥੇ ਤਾਂ ਗਰਮੀ ਭਲਾ ਹੈ ਮੈਨੂੰ ਲੱਗਦੀ।
ਗਰਮੀ ਤਾਂ ਗਰਮੀ, ਜਵਾਕ ਨੂੰ ਵੀ ਗਰਮੀ ਚ ਲਈ ਖੜੀ ਆ, ਜਾਣ ਕੇ ਮੈਨੂੰ ਡੀਕਦੀ।
ਨਹੀਂ ਹੋਰ ਤੂੰ ਐਂ ਕਰ, ਚੱਲ ਨੀ ਆ ਜਾ ਘਰੇ, ਅੰਦਰ ਕਰਾਂਗੀਆਂ ਚੱਲ ਚੁਗਲੀਆਂ ਰਹਿੰਦੀਆਂ ਹੋਰ।
ਚੱਲ ਨੀ ਅੰਦਰ, ਚੱਲ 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 ਚੱਲ।
ਬੂ ਮੈਂ ਮਰ ਜਾ, ਬੂ ਕਿੱਡੀ ਠਗਣੀ ਐ, ਬਾਬੇ ਕੁੱਤੇ ਮਾਰ ਕੋਲੇ ਤਾਂ ਕੱਲੀ ਜਾ ਆਈ। ਨੀ ਮੈਂ ਮਰ ਜਾ, ਦਾਲ ਮੰਗਣ ਮੇਰੇ ਕੋਲੇ ਆ ਜਾਂਦੀ ਐ। ਮੈਂ ਤਾਂ ਭੈਣੇ ਕਮਲੀ ਐ ਜਿਹੜੀ ਇਹਨੂੰ ਦਾਲ ਰਿੰਨ ਕੇ ਦਿੰਨੀ ਆ। ਵੱਡੀ ਸ਼ੌਕੀਨ ਆਲੂ ਬੜੀਆਂ ਦੀ, ਰੋਜ਼ ਕਹਿ ਦੂਗੀ ਨੀ ਭੈਣੇ ਤੇਰੇ ਹੱਥ ਦੀਆਂ ਤਾਂ ਆਲੂ ਬੜੀਆਂ ਬਾਹਲੀਆਂ ਸਵਾਦ ਹੁੰਦੀਆਂ। ਮੈਂ ਉਦੋਂ ਆ ਜਿਹੜੀ ਸੁਣ ਕੇ ਫੁੱਲ ਜਾਂਦੀ ਆ। ਨੀ ਬੜੀਆਂ ਤਾਂ ਉਹ ਲਿਆਉਂਦਾ ਰਹਿ ਜਾਂਦਾ ਕੰਜਰ, ਉੱਤੋਂ ਮੇਰੇ ਕੁੱਟ ਕੇ ਮੋਢੇ ਸੇਕ ਦਿੰਦਾ ਰੋਜ਼। ਉਹ ਵੀ ਬੜੀਆਂ ਦਾ ਸ਼ੌਕੀਨ ਐ, ਨਪੁੱਤੇ ਦੇ ਮੱਥ ਮੱਥ ਖਾਂਦੇ ਐ। ਨੀ ਹੁਣ ਆਉਣ ਦੇ, ਜਮਾਂ ਨੀ ਦਿੰਦੀ ਦਾਲ। ਬੂ ਮੈਂ ਮਰ ਜਾਂ, ਜੇ ਮੈਨੂੰ ਦੱਸ ਦਿੰਦੀ ਆ ਦਸ ਪੰਦਰਾਂ ਤਵੀਤ ਮੈਂ ਵੀ ਲਿਆਉਂਦੀ ਹੈਂ। ਬਾਬੇ ਕੁੱਤੇ ਮਾਰ, ਮੈਂ ਤਾਂ ਕਹਿੰਦੀ ਆ ਇਹਦੇ ਤਵੀਤ ਕੰਮ ਹੀ ਨਾ ਕਰਨ। ਹੂੰ ਕੱਲੀ ਬਾਗੀ ਬਾਬੇ ਕੁੱਤੇ। ਨੀ ਕੁਛ ਨੀ ਹੁੰਦਾ ਜੇ ਇਹਨੂੰ ਖਾਵੇ, ਜਾਇਆ ਹੀ ਜਾਇਆ ਹੀ। ਹੁਣ ਚੁਗਲੀਆਂ ਵੀ ਨੀ ਚਾਰ ਮੈਨੂੰ ਦੱਸਣਗੀਆਂ। ਬੂ ਮੈਂ ਮਰ ਜਾਂ, ਮੇਰਾ ਤਾਂ ਢਿੱਡ ਦਾ ਪੱਕਾ ਪੜਾਕਾ ਪਊ ਜੇ ਹੁਣ ਬਚਨੋਂ ਨਾ ਆਈ। ਨੀ ਭੈਣੇ ਕੀ ਕਰਾਂ, ਮੈਂ ਤਾਂ ਨਾ ਉਹਨੂੰ ਸੱਦਾਂ ਕਿਸੇ ਲੋਟ। ਹੂੰ ਸਾਦੀ ਆ। ਹੂੰ ਮੇਰਾ ਤਾਂ ਜੀਅ ਨਹੀਂ ਲੱਗਦਾ ਚੁਗਲੀਆਂ ਸੁਣੇ ਬਿਨਾਂ।
ਲੈ ਦਾਲ ਭਲਿਆ ਮੈਂ ਹੋ ਬੈਠੀ ਆ ਤਾਂ।
ਬੂ ਆ ਆਉਂਦੀ ਹੈ ਤੁਰੀ। ਨਹੀਂ ਆ ਗਈ ਭੈਣੇ ਬਚਨਾ?
ਹਾਂ ਨੀ ਭੈਣੇ ਆ ਗਈ। ਕਿਵੇਂ ਆ ਗਈ? ਨੀ ਚੰਗਾ ਹੋ ਗਿਆ ਸੀਗਾ, ਮੈਂ ਤਾਂ ਉਦੋਂ ਮੁੜ ਗਈ ਨੀ ਜਦੋਂ ਘਰੇ ਗਈ ਗਾਹਾਂ ਮੈਸਾਂ ਸਾਡੀਆਂ ਸਿੰਗ ਫਸਾਈ ਖੜੀਆਂ।
ਨਹੀਂ ਅੱਛਾ, ਫੇਰ ਤਾਂ ਮੈਂ ਸਭ ਤੇਰੇ ਨਾਲ ਦੀਆਂ ਅੱਲ ਗਈ ਆ।
ਨਾਲੇ ਨੀ ਪੁੱਛਣਾ, ਨਾਲੇ ਉਹਨਾਂ ਦੇ ਮਿਸਰੇ ਤੇ ਭੈਣੇ ਇੰਨੀ ਲੜਾਈ ਛਿੜੀ ਪਈ। ਸ਼ੁਕਰ ਆ ਮੈਂ ਤਾਂ ਉੱਤੇ ਬਾਗੀ, ਮੈਂ ਤਾਂ ਉਹਨਾਂ ਦੇ ਸਾਰੀਆਂ ਚੁਗਲੀਆਂ ਸੁਣ ਲਈਆਂ।
ਨਹੀਂ ਅੱਛਾ, ਨਹੀਂ ਚੰਗਾ ਹੋ ਗਿਆ, ਫੇਰ ਤਾਂ ਹੋਰ ਦੱਸ ਮੈਨੂੰ ਚੁਗਲੀਆਂ ਤੋਂ।
ਹੋਰ ਤੈਨੂੰ ਤਾਂ ਮੈਂ ਇੱਕ ਵੀ ਨੀ ਦੱਸਦੀ, ਤੂੰ ਤਾਂ ਮੈਨੂੰ ਤੂੰ ਤਾਂ ਮੇਰੇ ਗੱਲ ਪੈ ਗਈ ਸੀ, ਤੈਨੂੰ ਨੀ ਦੱਸਦੀ।
ਨਹੀਂ ਗਲ ਕਿੱਥੋਂ ਪੈ ਗਈ ਸੀ? ਹਾਂ ਇਹ ਨਾ ਕਹਿ ਗਲ ਪੈ ਗਈ ਸੀ, ਤੇਰੇ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਦਾ।
ਲੈ ਭੈਣੇ,
ਤੂੰ ਦੱਸਣਾ ਵੀ ਨਹੀਂ ਹੈ ਨਾ ਤਾਂ। ਨਹੀਂ ਤੇਰੇ ਬਿਨਾਂ ਤਾਂ ਮੇਰਾ ਬਿੰਦ ਜੀ ਨਹੀਂ ਲੱਗਦਾ। ਮੇਰੀ ਗੱਲ ਸੁਣ ਲੈ।
ਪਹਿਲਾਂ ਮੈਨੂੰ ਐਂ ਦੱਸ, ਤੂੰ ਦਾਲ ਕਾਹਦੀ ਧਰੀ ਅੱਜ?
ਨਹੀਂ ਦਾਲ ਤਾਂ ਭੈਣੇ ਮੇਰੀ ਗੱਲ ਸੁਣ ਲੈ, ਆ ਰੋਜ਼ ਵੱਡੇ ਤੋਂ ਵੱਡਾ ਭਾਂਡਾ ਲਿਆਉਣੀ ਹੈ ਚੱਕ ਕੇ। ਐਨੀ ਤਾਂ ਦਾਲ ਅਸੀਂ ਸਾਰਾ ਟੱਬਰ ਨਹੀਂ ਖਾਂਦੇ ਜਿੰਨੀ ਤੁਸੀਂ ਦੋ ਜੀ ਖਾਂਦੇ ਹੋ।
ਨੀ ਕੋਈ ਨੀ, ਕੋਈ ਨੀ, ਤੂੰ ਤਾਂ ਮੇਰੀ ਸਹੇਲੀ ਨੀ, ਤੇਰੇ ਸਿਰ ਤੇ ਤਾਂ ਮੈਂ ਰਾਣੀ ਆ, ਤੇਰੇ ਸਿਰ ਤੇ ਤਾਂ ਮੈਂ ਕਦੇ ਘਰੇ ਦਾਲ ਨੀ ਧਰੀ, ਤੇ ਇੱਥੋਂ ਲੈ ਜਾਂਦੀ ਆ, ਵਧੀਆ ਡੰਗ ਲੈ ਜਾਂਦਾ ਮੇਰਾ।
ਨਹੀਂ ਭੈਣੇ ਤਾਂ ਹੀ ਤਾਂ ਪਖਾਣਾ ਪਿਆ ਆ ਕਿ ਲਾਈ ਲੱਗ ਨਾ ਹੋਵੇ ਘਰ ਵਾਲਾ, ਚੰਦਰਾ ਗਵਾਂਢ ਨਾ ਹੋਵੇ, ਉਹ ਵੀ ਦਾਲ ਮੰਗਣਾ ਤੁਹਾਡੇ ਵਰਗਾ।
ਨੀ ਭੈਣੇ ਕੋਈ ਨੀ, ਮੈਥੋਂ ਕਿਹੜਾ ਤੂੰ ਚੀਜ਼ ਨਹੀਂ ਜਾਂਦੀ, ਫਿਰ ਕੀ ਦਾਲ ਦੇ ਦਿੰਦੀ ਮੈਨੂੰ।
ਨਹੀਂ ਮੈਂ ਮੈਂ ਤਾਂ ਤੁਹਾਡੇ ਇੱਕ ਦਿਨ ਆ ਜਾ ਉਦੋਂ ਹੀ ਕਹਿ ਦੇਣੀ ਐ, ਨਹੀਂ ਭੈਣੇ ਤੂੰ ਤਾਂ ਗੱਲਾਂ ਬਾਹਲੀਆਂ ਮਾਰਦੀ ਐ ਹੈਂ, ਤੇ ਤੂੰ ਸਾਰੇ ਪੰਜਾਬ ਦੀਆਂ ਹੁਣ ਚੁਗਲੀਆਂ ਇਕੱਠੀਆਂ ਕਰਕੇ ਚੱਲ ਆਏ ਐ ਵੀ ਜੇ ਤਾਂ ਉਹ ਮੈਂ ਨਾ ਸੁਣੀਆਂ, ਤੈਨੂੰ ਪਤਾ ਹੁਣ ਬਿਮਾਰੀ ਪੁੱਠੀ ਲੱਗੀ ਚੁਗਲੀਆਂ ਸੁਣਨ ਦੀ, ਫੇਰ ਭੈਣੇ ਜਮਾ ਜੀ ਨਹੀਂ ਲੱਗਣਾ, ਫੇਰ ਰਾਤ ਨੂੰ ਕਿਤੇ ਹੋਰ ਨਾ ਨਹੀਂ ਰਾਤ ਨੂੰ ਕਿਤੇ ਹੋਰ ਨਾ ਪੈ ਜੇ। ਨਹੀਂ ਮੈਂ ਤਾਂ ਸਾਡੇ ਵਾਲੇ ਕੰਜਰ ਨੂੰ ਦੱਸਣ ਜੋਕਰੀ ਵੀ ਨਹੀਂ ਵੀ ਮੈਨੂੰ ਫਰੇਮ ਆ ਚੁਗਲੀਆਂ ਸੁਣਨ ਤੋਂ ਬਿਨਾਂ ਆਉਣ ਲੱਗ ਗਿਆ।
ਨੀ ਬੱਸ ਕਰ ਚੰਗਾ, ਉਹ ਤਾਂ ਨੂੰਹ ਸੱਸ ਲੜੀ ਜਾਂਦੀਆਂ ਸੀ, ਤੇਰੇ ਕਿਉਂ ਇੰਨੀ ਚੁਗਲੀ ਦਾ ਢਿੱਡ ਭਰਿਆ ਪਿਆ ਗਾ। ਮੈਂ ਤੇ ਸੁਣ ਲਾ, ਉਹ ਤਾਂ ਨੂੰਹ ਸੱਸ ਲੜ ਪਈਆਂ ਦੋਨੇ, ਇੱਟਾਂ ਰੋੜੇ ਭਗਾ ਤੇ ਉਹਨੇ ਉਹਦੇ ਮਾਰੀ ਇੱਟ, ਉਹਨੇ ਉਹਦੇ ਮਾਰੀ ਇੱਟ, ਦੋਨਾਂ ਦੇ ਸਿਰ ਪਾਟ ਗਏ।
ਅੱਛਾ,
ਨੀ ਭੈਣੇ ਮੁੜ ਕੇ ਉਹਨਾਂ ਨੂੰ ਹੋਰ ਪਾਟ ਗਏ।
ਨਹੀਂ ਸਿਰ ਪਾਟ ਗਏ?
ਨੀ ਭੈਣੇ ਨੂੰ ਨੀ ਉਹਦੀ ਨੂੰਹ ਨੇ ਨਾ ਉਹ ਆਪਦੀ ਸੱਸ ਦੇ ਮਾਰੀ ਚੰਗੀ ਭਲੀ।
ਨਹੀਂ ਹੁਣ ਫੇਰ? ਅੱਛਾ ਹੂੰ ਅੱਛਾ, ਫੇਰ ਤਾਂ ਭੈਣ ਵਧੀਆ ਹੋ ਗਿਆ।
ਹੋਰ ਨੀ ਮੈਂ ਤਾਂ ਸਾਰਾ ਸੀਨ ਦੇਖ ਲਿਆ, ਤੂੰ ਹੀ ਰਹਿ ਗਈ ਕੱਲੀ।
ਨਹੀਂ ਮੇਰੀ ਗੱਲ ਸੁਣ, ਨਹੀਂ ਵੀਡੀਓ ਬਣਾ ਲਿਆ ਕਰ।
ਨੀ ਵੀਡੀਓ ਬਣਾਉਣ ਦਾ ਮੇਰੇ ਕਿੱਥੇ ਟਾਈਮ ਸੀ, ਉੱਧਰ ਮੇਰੀਆਂ ਮੈਸਾਂ ਭਿੜੀ ਜਾਂਦੀਆਂ ਸੀ, ਮੈਂ ਤਾਂ ਪਸ਼ੂਆਂ ਨੂੰ ਮਗਰੋਂ ਸਿੰਗ ਕੱਢੇ, ਮੈਂ ਕਿਹਾ ਪਹਿਲਾਂ ਗੱਲਾਂ ਸੁਣ ਲਾਂ।
ਨਹੀਂ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਤੂੰ ਆਏ ਹੈ ਪੈਂਦੀਆਂ ਤਾਂ ਆਪਣੇ ਦੋਨਾਂ ਤੇ ਸਾਰੇ ਪੰਜਾਬ ਨਾਲੋਂ ਵੱਧ ਡਾਂਗਾਂ।
ਨੀ ਪੁੱਛਣਾ ਨੀ ਭੈਣੇ, ਕੋਈ ਨੀ, ਆਪਣੇ ਤਾਂ ਪੈਂਦੀਆਂ ਨੇ ਗੱਲ ਕਰ, ਦੂਜੇ ਦੀਆਂ ਦੇਖਣ 'ਚ ਸਵਾਦ ਵਾਲਾ ਆਉਂਦਾ।
ਸਵਾਦ ਵਾਲਾ ਹੁੰਦਾ। ਨਹੀਂ ਸਹੀ ਗੱਲ ਆ ਭੈਣੇ, ਆ ਤਾਂ ਮੇਰੇ ਦਿਲ ਦੀ ਗੱਲ ਖੋਲੀ ਤੂੰ।
ਨੀ ਗੱਲ ਸੁਣ ਲੈ ਸੱਚ, ਨੀ ਗੱਲ ਸੁਣ ਲੈ ਮੇਰੀ, ਤੂੰ ਐਂ ਦੱਸ ਵੀ ਤੇਰਾ ਮੁੰਡਾ ਕਿਵੇਂ ਆ ਹੁਣ, ਠੀਕ ਆ? ਤੂੰ ਕਹਿੰਦੀ ਸੀ ਬਿਮਾਰ ਸੀ ਤੇਰੇ।
ਨਹੀਂ ਮੇਰਾ ਮੁੰਡਾ ਠੀਕ ਆ। ਨਹੀਂ ਭੈਣੇ ਹੁਣ ਤਾਂ ਠੀਕ ਆ, ਇਹ ਤਾਂ ਦੋ ਤਿੰਨ ਦਿਨ ਨਾ ਬਲਾਂ ਬਿਮਾਰ ਰਿਹਾ, ਮੇਰਾ ਤਾਂ ਭੈਣੇ ਜੀ ਨਾ ਲੱਗਿਆ ਕਿਤੇ।
ਹਾਂ ਮੈਂ ਮੈਂ ਵੀ ਆਖਿਆ, ਮੈਂ ਕਿਹਾ ਉਹ ਕਹਿੰਦੀ ਸੀ ਕਿ ਮੁੰਡਾ ਬਿਮਾਰ ਹੋਇਆ ਪਿਆ ਤੇ।
ਹੋਰ ਨਹੀਂ ਮੁੰਡਾ ਬਿਮਾਰ ਹੋਇਆ ਪਿਆ, ਹੁਣ ਤੈਨੂੰ ਤਾਂ ਇੱਥੇ ਸ਼ਰਮ ਨਹੀਂ ਆਉਂਦੀ, ਮੁੰਡਾ ਤਾਂ ਮੇਰਾ ਬਿਮਾਰ ਆ, ਦਾਲ ਤੂੰ ਮੰਗਣ ਆਈ ਆ, ਨਹੀਂ ਮੈਨੂੰ ਦਾਲ ਰਿੰਨ ਕੇ ਫੜਾਉਣ ਦਾ ਹੱਕ ਹੈ।
ਨੀ ਕੋਈ ਨੀ, ਤੇਰੀ ਦਾਲ ਵਾਲੀ ਸਵਾਦ ਹੁੰਦੀ ਆ, ਮੈਂ ਤਾਂਹੀਓ ਲੈਣ ਆ ਗਈ। ਕੋਈ ਨਾ ਤੂੰ ਬਣਾ ਰੱਖੀ, ਮੈਨੂੰ ਭਰ ਦੇ ਕੌਲਾ ਛੇਤੀ ਦੇ ਨੇ, ਮੈਂ ਜਾ ਕੇ ਰੋਟੀਆਂ ਪਕਾ ਲਾਂ।
ਨਹੀਂ ਭੈਣੇ ਤੇਰੀ ਤਾਂ ਉਹ ਗੱਲ ਹੈ, ਕਹਿੰਦਾ ਸ਼ਰਮਾ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਖਾਂਦੇ ਆ।
ਨੀ ਕਾਹਨੂੰ ਡੋਲਣੀ ਇੰਨੇ ਮਹਿੰਗੇ ਭਾਰੀ ਦਾਲ, ਤੂੰ ਜਿਹੜੀ ਡੋਲੇਂਗੀ ਉਹ ਮੈਨੂੰ ਦੇ ਦੇ।
ਨੀ ਭੈਣੇ, ਗੱਲ ਸੁਣ ਲੈ, ਬੇਹੀ ਆ, ਲੈ ਜਾ ਖਾਣ ਨੂੰ।
ਹੂੰ। ਬੇਹੀ ਬੂਹੀ ਕੋਈ ਨਹੀਂ, ਮੈਨੂੰ ਪਤਾ ਸੱਜਰੀ ਬਣਾਈ ਹੋ, ਜਾਣ ਕੇ ਨੀ ਦਿੰਦੀ ਹੁਣ ਵਾਲੀ ਦੇ।
ਨੀ ਸੱਜਰੀ ਨੀ ਮੈਂ ਬਣਾਉਂਦੀ, ਬਣਾਉਣੋਂ ਹਟ ਗਈ। ਸਾਡੇ ਵਾਲੇ ਨੇ ਬਲਾ ਭੰਨਿਆ ਮੈਨੂੰ ਕੱਲ੍ਹ।
ਕਾਹਦੇ ਵਾਸਤੇ?
ਨੀ ਦਾਲ ਪਿੱਛੇ। ਉਹ ਕਹਿੰਦਾ ਦਾਲ ਤਾਂ ਇੰਨੀ ਬਣਾਉਣੀ ਐ, ਰਹਿ ਜਾਂਦੀ ਐ ਇੰਨੀ ਕੁ।
ਕਿਉਂ?
ਹੁਣ ਮੈਂ ਕੀ ਦੱਸਾਂ ਵੀ ਕੰਜਰਾ ਆਹ ਚੁਗਲੀਆਂ ਸੁਣਨ ਦੀ ਮੈਨੂੰ ਬਿਮਾਰੀ ਲੱਗੀ ਐ, ਚੁਗਲੀਆਂ ਪਿੱਛੇ ਚਾਰ ਪਿੱਛੇ ਦਾਲ ਦੇਣੀ ਪੈਂਦੀ ਐ। ਹੁਣ ਆਏਂ ਨਹੀਂ ਪਤਾ ਉਹਨਾਂ ਦੀ ਲੜਾਈ ਹੋਈ ਵੀ ਐ ਕਿ ਗੱਪ ਮਾਰਦੀ ਐ।
ਨੀ ਨਾ ਨੀ ਹੋਈ ਆ, ਗੱਪ ਤਾਂ ਨਹੀਂ ਮਾਰਦੀ ਹੁਣ ਮੈਂ ਜੇ ਤਾਂ ਕੋਲਾ।
ਨੀ ਤੂੰ ਸਹੁੰ ਖਾ ਫਿਰ।
ਨੀ ਲੈ, ਤੂੰ ਆ ਹੁਣ ਲੜਾਈਆਂ ਪਿੱਛੇ ਮੈਨੂੰ ਸਹੁੰ ਖਾਏਂਗੀ? ਜਮੀ ਹੱਦ ਹੋਈ ਪਈ ਆ।
ਹੋਰ ਸਹੁੰ ਖਾ ਕੇ ਦੱਸ ਮੈਨੂੰ ਤਾਂ ਭੈਣੇ।
ਕੋਈ ਨੀ ਕੋਈ ਨੀ। ਨੀ ਭੈਣੇ, ਬਾਬੇ ਕੁੱਤੇ ਮਾਰਦੀ ਸਹੁੰ ਲੱਗੇ।
ਹਾਏ ਹਾਏ, ਨੀ ਬੱਸ ਨੀ ਭੈਣੇ, ਰਹਿਣ ਦੇ। ਪਿੰਡ 'ਚ ਇੱਕ ਬਾਬਾ ਕੁੱਤੇ ਮਾਰ ਹੈ, ਉੱਥੇ ਨੂੰ ਤੂੰ ਮਾਰੇਂਗੀ ਸਹੁੰਆਂ ਖਾ ਕੇ।
ਨਾ ਨੀ, ਨਹੀਂ ਮਾਰਦੀ ਸੱਚੀ, ਬਾਬੇ ਕੁੱਤੇ ਮਾਰਦੀ ਸਹੁੰ ਲੱਗੇ। ਉਹ ਲੜੀ ਜਾਂਦੀ ਸੀ ਮਿਸਰੇ ਤਾਂ ਬਾਹਲਾ ਲੜੀਆਂ।
ਨੀ ਮਿਸਰੇ ਕੇ ਤਾਂ ਮੈਂ ਪੱਕਾ ਜਾ ਕੇ ਪਤਾ ਲੈ ਕੇ ਆਊਂ ਭੈਣੇ। ਨਾਲੇ ਤਾਂ ਜਦੋਂ ਸਾਡੇ ਵਾਲਾ ਮੈਨੂੰ ਕੁੱਟ ਧਰਦਾ, ਭੱਜੀਆਂ ਆਉਂਦੀਆਂ ਨੂੰਹ ਸੱਸ। ਨੀ ਉਹ ਤਾਂ ਆਖੂਗੀ ਮਾਸੀ ਸੱਟ ਫੇਟ ਤਾਂ ਨਹੀਂ ਵੱਜੀ। ਹੁਣ ਮੈਂ ਪੁੱਛੂਗੀ ਜਾ ਕੇ ਵੀ ਪੱਟੀਆਂ ਭਾਈ ਚੱਜ ਦੇ ਡਾਕਟਰ ਤੋਂ ਕਰਾ ਲੈਂਦੀਆਂ, ਕਿਤੇ ਇੱਥੋਂ ਨਾ ਕਰਾ ਲਿਓ, ਕਿਤੇ ਹੋਰ ਪੀਕ ਪੈ ਜੇ। ਹੂੰ ਅੱਜ ਤਾਂ ਮੈਂ ਹੱਡ ਤੇ ਗੱਲ ਲਾ ਕੇ ਆਊਂ।
ਹਾਂ ਨੀ ਭੈਣੇ, ਲੈ ਆਈ ਲੈ ਆਈ, ਸਵਾਦ ਲਈ। ਪਹਿਲਾਂ ਤੂੰ ਮੈਨੂੰ ਦਾਲ ਤਾਂ ਦੇ ਦੇ।
ਨੀ ਦੇ ਦੇਣੀ ਆ ਦਾਲ, ਤੇਰੀ ਤਾਂ ਦਾਲ ਹੀ ਨਹੀਂ ਲੋਟ।
ਨੀ ਭੈਣੇ, ਤੇਰਾ ਮੁੰਡਾ ਕਿਤੇ ਮੂੰਹ 'ਚ ਨਾ ਮਰਾ ਲਈ, ਮੇਰਾ ਕੌਲਾ ਤਿੱਖਾ ਵਾਲਾ ਗਾ।
ਨੀ ਭੈਣੇ, ਉਹੀ ਤਾਂ ਗੱਲ ਆ ਆ ਤੁਹਾਡੇ ਸ਼ ਨੀ ਮੇਰੀ ਗੱਲ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਆਖਾਂ, ਤੁਸੀਂ ਬਲਾਂ ਵੱਡੇ ਕੌਲਿਆਂ 'ਚ ਖਾਂਦੇ ਪੀਂਦੇ ਹੋ ਹਨਾ?
ਹਾਂ ਨੀ ਭੈਣੇ, ਸਾਨੂੰ ਤਾਂ ਸੁਭਾਅ ਗਾ, ਅਸੀਂ ਤਾਂ ਖੁੱਲੀ ਦਾਲ ਖਾਂਦੇ ਹਾਂ।
ਖੁੱਲੀ ਦਾਲ ਖਾਂਦੇ ਹੋ, ਮੰਗ ਮੰਗ ਖਾਂਦੇ ਹੋ, ਕਿਹੜਾ ਪੈਸੇ ਲੱਗਦੇ ਆ।
ਹਾਂ। ਨੀ ਕੋਈ ਨੀ ਭੈਣੇ, ਤੂੰ ਤਾਂ ਬਾਹਲੀ ਬੇਇੱਜ਼ਤੀ ਕਰਦੀ ਏਦੂੰ ਮੁੜ ਕੇ ਮੈਂ ਤੇਰੇ ਕੋਲ ਆਉਂਦੀ ਨੀ ਹੈਗੀ। ਚੱਲ ਮੈਂ ਤੈਨੂੰ ਕੋਈ ਚੁਗਲੀ ਨੀ ਦੱਸਣ ਆਉਂਦੀ, ਹੁਣ ਆਪਦੇ ਢਿੱਡ ਪੜਵਾ ਲਈ, ਐਡਾ ਕਰ ਲਈ ਢਿੱਡ ਚੁਗਲੀਆਂ ਨਾਲ।
ਨਾ ਨੀ ਭੈਣੇ, ਨਾ ਨੀ, ਹਾਏ ਨਾ ਕਹਿ ਬਚਨੋ, ਸਹੁੰ ਲੱਗੇ ਭੈਣੇ, ਮੇਰਾ ਤਾਂ ਨਾ ਦੇਖੀ ਜਾਊਗੀ ਜਿੱਥੋਂ ਰੋਜ਼ ਡਾਂਗਾਂ ਪੈਂਦੀਆਂ ਨੇਗੀਆਂ, ਤੇਰੀ ਦਾਲ ਭੋਰਾ ਮੈਂ ਅੱਡ ਲੁਕੋ ਦਿਆ ਕਰੂੰਗੀ।
ਨੀ ਨੀ ਹੁਣ ਤਾਂ ਤੇਰੇ ਕੱਲੀ ਦੇ ਪਿਆ ਕਰਨਗੇ ਡਾਂਗਾ, ਹੁਣ ਮੇਰੇ ਨੀ ਪਿਆ ਕਰਨਗੇ। ਮੈਂ ਤਾਂ ਬਾਬੇ ਕੁੱਤੇ ਮਾਰ ਤੋਂ ਤਵੀਤ ਲਿਆਈ, ਇਹੋ ਜਿਹਾ ਤਵੀਤ ਬਣਾ ਕੇ ਦਿੱਤਾ ਆ, ਸਾਡੇ ਵਾਲੇ ਦੇ ਸਿਰ 'ਚ ਪਾਊਂਗਾ, ਨਾਲ ਸਾਡੀ ਬੁੜੀ ਦੇ ਪਾਉਂਗੀ, ਬਾਹਲਾ ਚਾਂਬਲੀ ਹੈ ਬੁੜੀ।
ਨੀ ਸੱਚੀ?
ਹਾਂ।
ਨੀ ਆਏਂ ਕਰ, ਨੀ ਮੇਰੀ ਗੱਲ ਸੁਣ ਲਾ, ਕੱਲੀ ਤਵੀਤ ਲਿਆਈ ਜਾ ਕੇ, ਮੈਨੂੰ ਤਾਂ ਤਵੀਤ ਦੱਸ ਦਿੰਦੀ ਫਿਰ।
ਨੀ ਦੱਸ ਤਾਂ ਤੈਨੂੰ ਦਿੰਦੀ, ਜਦੋਂ ਮੈਂ ਲੰਘੀ ਇੱਥੋਂ ਦੀ ਤੁਹਾਡੇ ਬਾਰ ਕੋਲ ਦੀ, ਆ ਸੋਡਿਆਂ ਵਾਲਾ ਬਾਰ ਸੀ ਫਿਰੇ, ਤੇ ਮੈਂ ਤਾਂ ਭੈਣ ਡਰਦੀ ਮਾਰੀ ਅੰਦਰ ਹੀ ਨੀ ਵੜੀ। ਮੈਂ ਕਿਹਾ ਜੇ ਹੁਣ ਅੰਦਰ ਵੜ ਗਈ ਇਹਨੂੰ ਭੰਨੂਗਾ, ਅੱਜ ਤੈਨੂੰ ਭੰਨਦਾ ਨਹੀਂ ਮੈਂ ਤਾਂ ਫਿਰ ਸਿੱਧੀ ਟੱਪ ਗਈ।
ਹੋਰ ਨੀ ਮੇਰੀ ਗੱਲ ਸੁਣ ਲਾ। ਨੀ ਭੰਦਾ ਕਿੱਥੇ, ਗਲ ਤੇ ਕਿਰਪਾਨ ਫੇਰਦਾ ਸਿੱਧੀ।
ਹੋਰ ਨੀ ਭੈਣ, ਤਾਂ ਹੀ ਤਾਂ ਫਿਰ ਮੈਂ ਬੜੀ ਨੀ, ਫਿਰ ਮੈਂ ਤੇਰੀ ਸਹੇਲੀ ਸੀ ਤਾਂ ਹੀ ਨਹੀਂ ਬੜੀ।
ਹਾਂ ਨੀ ਇਹ ਵੀ ਗੱਲ ਲੋਟ ਹੋ ਗਈ। ਨੀ ਕੀ ਕਹਿੰਦਾ ਬਾਬਾ ਕੁੱਤੇ ਮਾਰ ਫਿਰ?
ਹੋਰ ਨੀ ਬਾਬੇ ਕੁੱਤੇ ਮਾਰ ਨੇ ਤਾਂ ਮੈਨੂੰ ਤਵੀਤ ਦੇਤਾ, ਕਹਿੰਦਾ ਲੈ ਭਾਈ ਆਹ ਲੈ ਜਾ ਤਵੀਤ ਤੇ ਜਾਣ ਸਾਰ ਸਿਰ 'ਚ ਠੋਕੀ, ਨਾਲੇ ਆਪ ਤੁਹਾਡੀ ਬੁੜੀ ਦੇ, ਨਾਲੇ ਆਪਦੇ ਵਾਲੇ ਦੇ, ਤੇ ਚੱਕ ਉਹ ਤੇਰੇ ਮਗਰ ਮਗਰ ਫਿਰਨਗੇ, ਜਿਹੜਾ ਕੁਛ ਕਹੇਂਗੀ ਉਹੀ ਕੁਛ।
ਨੀ ਬਾਬੇ ਕੁੱਤੇ ਮਾਰ ਨੇ ਫਿਰ ਕਿੰਨੇ ਰੁਪਈਏ ਮੰਗੇ?
ਨੀ ਬਾਬੇ ਕੁੱਤੇ ਮਾਰ ਨੇ ਤਾਂ ਇਕਵੰਜਾ ਸੌ ਮੰਗਿਆ ਸੀਗਾ।
ਹਾਏ ਨੀ ਇਕਵੰਜਾ ਸੌ!
ਹੋਰ ਹੋਰ
ਨੀ ਮੇਰੀ ਗੱਲ ਸੁਣ, ਪੰਜਾਹ ਦਾ ਤਾਂ ਨੋਟ ਨਹੀਂ ਜੁੜਦਾ, ਤੇ ਫਿਰ ਤੂੰ ਵੈਰ ਨੇ ਕਿੱਥੋਂ ਇਕਵੰਜਾ ਸੌ ਦੇ ਕੇ ਆਏਂਗੀ ਉਹਨੂੰ?
ਨੀ ਮੈਂ ਤਾਂ ਆਪਦੇ ਕੰਨਾਂ ਵਾਲੀਆਂ ਧਰੇ ਆਈ ਉਹਦੇ ਕੋਲੇ, ਮੇਰੇ ਕੋਲ ਦੋ ਜੋੜੇ ਸੀਗੇ।
ਹਾਏ ਨੀ, ਨੀ ਮੇਰੀ ਗੱਲ ਸੁਣ ਲਾ, ਆ ਤੈਨੂੰ ਆਪਦੇ ਦੋ ਹੱਡਾਂ ਦਾ ਸੰਸਾ ਨੀਗਾ, ਕੁੱਟ-ਕੁੱਟ ਕੇ ਦੂਹਰੇ ਕਰ ਦੂ ਤੇਰੇ ਘਰ ਵਾਲਾ।
ਮੈਂ ਕਿਹਾ ਲੈ ਬਾਬਾ ਆਹ ਰੱਖ ਲਾ। ਕੋਈ ਨੀ ਨਹੀਂ ਕੋਈ ਨੀ, ਹੁਣ ਤੂੰ ਨਾ ਚੁਗਲੀ ਕਰਦੀ, ਉਹ ਤਾਂ ਮੈਂ ਛਡਾ ਛਡੂ ਲਿਆ, ਕੋਈ ਨਾ ਉਹਨੂੰ ਪੈਸੇ ਦੇ ਕੇ ਆਉਣੀ ਫੜ ਲਿਆਉਂਗੀ ਵਾਲੀਆਂ ਤਾਂ।
ਹਾਏ ਨੀ ਨੀ ਇਕਵੰਜਾ ਸੌ ਤਾਂ ਸਾਰੀ ਜ਼ਿੰਦਗੀ 'ਚ ਨਹੀਂ ਜੁੜਨਾ।
ਕੋਈ ਨੀ, ਨੀ ਜੁੜ ਜੂਗਾ, ਤੂੰ ਚੁੱਪ ਕਰ ਜਾ, ਬਾਹਲਾ ਨਾ ਬੋਲਾ। ਸਾਡੇ ਵਾਲੇ ਨੂੰ ਵੀ ਫਿਰ ਮੂਹਰੇ ਲਾਉਣਾ ਸੀ, ਇਹਨੇ ਮੈਨੂੰ ਟਪਾ ਮਾਰਿਆ ਸਾਡੇ ਬੰਦੇ ਨੇ ਮੇਰੇ ਨੇ, ਬਾਹਲਾ ਭੈੜਾ।
ਹਾਏ ਹਾਏ ਬੂ ਮੈਂ ਮਰ ਜਾ, ਨੀ ਮੇਰੇ ਕੋਲੇ ਤਾਂ ਦੱਸ ਤਾ, ਕਿਸੇ ਹੋਰ ਕੋਲੇ ਨਾ ਦੱਸ ਦੀ।
ਨਹੀਂ ਨਹੀਂ ਦੱਸਦੀ, ਸਭ ਤੋਂ ਵੱਡੀ ਚੁਗਲਖੋਰ ਤਾਂ ਤੂੰ ਹੀ ਆ, ਤੇਰੇ ਕੋਲ ਦੱਸ ਕੇ ਮੈਂ ਤਾਂ ਪੰਗਾ ਕਰ ਲਿਆ, ਕਿਤੇ ਹੋਰ ਨਾ ਗਾਹਾਂ ਚੁਗਲੀ ਕਰਦੀ।
ਨੀ ਮੇਰੀ ਗੱਲ ਸੁਣ ਲੈ, ਸਾਰੇ ਪਿੰਡ ਦੀਆਂ ਚੁਗਲੀਆਂ ਘੇਰ ਕੇ ਲਿਆ ਕੇ ਤਾਂ ਤੂੰ ਮੈਨੂੰ ਸੁਣਾਉਣੀ ਆ। ਚੁਗਲ ਮੈਂ ਆ ਜਾਂ ਤੂੰ ਆ? ਹੱਦ ਹੋਈ ਖੜੀ ਆ ਤੇਰੀ ਤਾਂ ਜਮਾ ਬਚਨੋਂ।
ਮੈਂ ਦਾਲ ਦੇਣੀ ਆ, ਦੇ ਦੇ। ਨਹੀਂ ਮੈਂ
ਲੈ ਚੱਲ ਨੀ ਭੈਣੇ, ਫੜ ਲੈ ਮੇਰੇ ਜਵਾਕ ਨੂੰ, ਲਿਆ ਦੇਣੀ ਆ ਤੈਨੂੰ ਦਾਲ।
ਲਿਆ ਲਿਆ ਦੇ ਭੈਣੇ, ਲਿਆ ਦੇ।
ਨੀ ਮੇਰੀ ਗੱਲ ਸੁਣ ਲੈ, ਆ ਬਗਾਨੀ ਦਾਲ ਖਾ ਕੇ ਤੇਰੇ ਬਦ ਹਾਜ਼ਮਾ ਜਿਹਾ ਨਹੀਂ ਹੁੰਦਾ?
ਨਹੀਂ ਕਿੱਥੇ ਹੁੰਦਾ ਬਾਹਰ ਹਜਮਾ, ਨੀਤ ਨਾਲ ਤੂੰ ਦਿੰਦੀ ਨਹੀਂ ਹੈਗੀ ਕਦੇ ਕਦੇ।
ਨੀ ਨੀਤ ਨਾ, ਮੇਰੀ ਗੱਲ ਸੁਣ ਲੈ, ਮੇਰੀ ਨੀਤ ਤਾਂ ਬਾਹਲੀ ਭਰੀ ਆ। ਜਿੱਦੇ ਤੇਰੇ ਤੋਂ ਮੈਂ ਦਾਲ ਲਿਆਈ ਸੀ ਸੜੀਆਂ ਜਿਹੀਆਂ ਟਿੰਡੀਆਂ ਦੀ ਵੇਈਆਂ ਜਿਹੀਆਂ ਦੀ, ਨੀ ਮੇਰਾ ਤਾਂ ਭੈਣੇ ਚਾਰ ਦਿਨ ਬਾਅਦ ਹਾਜ਼ਮਾ ਰਿਹਾ ਆ।
ਨਹੀਂ ਕੋਈ ਨਹੀਂ ਟਿੰਡੀਆਂ, ਨਹੀਂ ਕੋਈ ਨਹੀਂ,
ਮੈਂ ਆਖਿਆ ਬਚਨੋਂ ਨੇ ਮਾੜੀ ਨੀਤ ਨਾਲ ਦਿੱਤੀਆਂ ਸੀਗੀਆਂ। ਚੱਲ ਚੰਗਾ, ਲਿਆ ਦੇਣੀ ਆ।
ਜਾ ਲੈ ਲਿਆ ਦੇ, ਲਿਆ ਦੇ, ਗੱਲਾਂ ਵਾਲੀਆਂ ਮਾਰਦੀ ਆ।
ਆਹੋ ਨੀ ਭੈਣੇ, ਮੇਰੀ ਗੱਲ ਸੁਣ ਲੈ, ਮੈਂ ਤਾਂ ਬਾਬੇ ਕੁੱਤੇ ਮਾਰ ਕੋਲੇ ਜਾਊਂਗੀ ਵੀ ਬਾਬਾ ਕੁੱਤੇ ਮਾਰ, ਮੈਨੂੰ ਤਾਂ ਚੁਗਲੀਆਂ ਕਰਨੋਂ ਸੁਣਨੋਂ ਹਟਾ ਦੇ। ਆਹ ਬਚਨੋਂ ਚੁਗਲੀਆਂ ਕਰਦੀ ਏ ਬਾਹਲੀਆਂ ਤੇ ਸੁਣਨੀਆਂ ਮੈਨੂੰ ਪੈਂਦੀਆਂ। ਜੇ ਹੁਣ ਤੂੰ ਨਹੀਂ, ਜੇ ਤੂੰ ਮੈਨੂੰ ਨਾ ਦਿਸੇ, ਸੱਚੀ ਮੈਨੂੰ ਤਾਂ ਹਨੇਰਾ ਦਿਸਣ ਲੱਗ ਜਾਂਦਾ। ਬੂ ਮੈਂ ਮਰ ਜਾ, ਹੁਣ ਮੈਂ ਚੁਗਲੀਆਂ ਕਿੱਥੋਂ ਸੁਣੂ? ਨੀ ਭੈਣੇ, ਦਰਾਣੀ ਜਠਾਣੀ ਵਧੀਆ, ਹੁਣ ਤਾਂ ਦੁੱਖ ਸੁੱਖ ਕਰ ਰਹੇ ਨੇ ਚੁਗਲੀਆਂ ਨਾਲ।
ਹੋਰ ਨਹੀਂ ਬੱਸ ਕਰ, ਗੱਲਾਂ ਥੋੜੀਆਂ ਮਾਰ ਲਾ, ਲਿਆ ਦੇ ਦਾਲ, ਕਵੇਲਾ ਹੋਈ ਜਾਂਦਾ ਗਾ ਤੇਰਾ ਪਤੰਦਰ ਮੈਨੂੰ ਕੁੱਟੂਗਾ।
ਨੀ ਚੰਗਾ, ਡੰਮ ਲੈਣੀ ਤੇਰਾ ਮੱਥਾ। ਨੀ ਚੰਗਾ, ਨੀ ਚੰਗਾ, ਬਹਿ ਜਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ ਦਰਾਣੀ ਜਠਾਣੀ ਦੀਆਂ ਚੁਗਲੀਆਂ, ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਸਾਡੀ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਵੀਡੀਓ ਸਕਿੱਪ ਨਾ ਕਰਿਆ ਕਰੋ। ਸਾਡੀ ਵੀ ਹਾਂਜੀ, ਸਾਡਾ ਕਾਕਾ ਵੀ ਬੁਲਾਉਂਦਾ ਸਤਿ ਸ੍ਰੀ ਅਕਾਲ, ਤੇ ਥੋੜ੍ਹਾ ਜਿਹਾ ਦਿਨ ਇਹ ਵਿਚਾਰਾ ਬਿਮਾਰ ਵੀ ਹੋ ਗਿਆ ਸੀਗਾ ਸੱਚਮੁੱਚ ਹੀ।
ਸਾਡਾ ਕਾਕਾ ਵੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਕਰਦਾ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੇ ਵਾਧੂ ਤੁਸੀਂ ਆਪਣਾ ਪਿਆਰ ਸਾਨੂੰ ਦੇ ਰਹੇ ਹੋ। ਐਵੇਂ ਜੁਕਰੀ ਅੱਗੇ ਵੀ ਤੁਸੀਂ ਸਾਨੂੰ ਆਪਣਾ ਪਿਆਰ ਦਿੰਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ।